ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦਾ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ, ਇਹ ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਬਰਕਤਾਂ ਹੋਣ ਜੀ। ਤੇ ਤਹਿ ਦਿਲੋਂ ਧੰਨਵਾਦ, ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜਿਹੜੀ ਜਸਵੀਰ ਬਾਈ ਦੀ ਕਣਕ ਬੀਜੀ ਆਪਾਂ ਨੇ ਉੱਧਰ। ਚਲੋ ਵੀਰੋ, ਮਹਾਰਾਜ ਇੱਕਣਾ ਹੀ ਏਕਾ ਰੱਖੇ, ਪਰਿਵਾਰਾਂ 'ਚ ਪਿਆਰ ਰੱਖੇ, ਕੰਮ ਧੰਦੇ ਚੱਲਦੇ ਰਹਿਣੇ। ਬਾਕੀ ਅੱਠ ਦਸ ਦਿਨ ਹੋ ਗਏ ਜੀ, ਬਹੁਤ ਜ਼ਿਆਦਾ ਜਿਹੜਾ ਕੰਮ ਹੈ ਬੀਜੀ ਚੱਲ ਰਿਹਾ ਹੈ ਲਗਾਤਾਰ। ਤੇ ਬਾਕੀ ਬਾਹਰ ਨਿਆਣੇ ਵੀ ਖੇਲ ਰਹੇ ਆ, ਉਹਨਾਂ ਦਾ ਰੌਲਾ ਆ ਰਿਹਾ। ਤੇ ਵਿੱਚੇ ਵਿੱਚ ਇੰਨਾ ਬੀਜੀ ਕੰਮ ਚੱਲ ਰਿਹਾ ਵੀ ਸਵੇਰ ਤੋਂ ਨਿਕਲ ਜਾਂਦੇ ਆ, ਸ਼ਾਮ ਨੂੰ ਘਰ ਵੜਨ ਦਾ। ਤੇ ਸਾਡੀ ਬਾਈ ਲਾਣੇਦਾਰਨੀ ਦਾ ਵੀ ਜਨਮ ਦਿਨ ਤਾਂ ਪਰਸੋਂ ਛੇ ਤਰੀਕ ਨੂੰ। ਚਲੋ ਅਗਲਾ ਬਲੌਗ ਹੈ ਜਿਹੜਾ, ਇਹ ਵੀ ਬਾਈ ਇਹਦਾ ਵੀ ਗਿਫਟ ਪੈਂਡਿੰਗ ਹੈ, ਉਹ ਵੀ ਦੇਵਾਂਗੇ ਤੇ ਬਾਕੀ ਉਹਦੇ ਨਾਲ ਵੀ ਮਿਲਾਵਾਂਗੇ ਤੁਹਾਨੂੰ। ਤੇ ਬੈਠੇ ਆਪਣੇ ਘਰ ਦੇ ਵਿੱਚ ਵੀ ਕੰਮ ਚੱਲ ਰਿਹਾ ਤੇ ਜਸ਼ਨ ਗਈ ਵੀ ਆ, ਭੈਣ ਭਾਣਜੀ ਨਾਲ ਬਹੁਤ ਰੌਣਕ ਤੀ, ਠੀਕ ਨੀ।
ਸੱਤ ਨੂੰ।
ਤੇ ਬਾਕੀ ਬਾਈ ਚੱਲ ਰਿਹਾ ਕੰਮ। ਤੇ ਅੱਜ ਪਾਪਾ ਜੀ ਵੀ ਆ ਜਿਹੜੇ ਬਾਈ ਬੰਬੇ ਨੂੰ ਜਾ ਰਹੇ ਆ, ਵੀ ਰਾਤ ਦੀ ਉਹਨਾਂ ਦੀ ਦੋ ਵਜੇ ਦੀ ਟਿਕਟ ਕਨਫਰਮ ਹੋਈ ਹੈ। ਵੀ ਮੈਂ ਅਮਨ ਪਰਮ ਕੈਮਰਾ ਲਈ ਖੜਾ, ਇਹ ਵੀ ਕਹਿੰਦਾ ਮੈਂ ਜਾਣਾ ਹੈ, ਤੇ ਵੀ ਉਹਨਾਂ ਨੂੰ ਚੰਡੀਗੜ੍ਹ ਤੋਂ ਟ੍ਰੇਨ ਚੜਾਉਣਾ ਹੈ। ਚਲੋ ਉੱਥੇ ਭੈਣ ਵੀ ਹੈ ਜਿਹੜੀ ਬਾਈ ਬਹੁਤ ਚਾਅ ਨਾਲ ਉਡੀਕ ਰਹੀ ਹੈ, ਜਿਹੜੀ ਟਿਕਟ ਕਨਫਰਮ ਨਹੀਂ ਤੀ ਹੋ ਰਹੀ, ਦੋ ਤਿੰਨ ਦਿਨ ਅੱਗੇ ਚਲੇ ਗਈ, ਨਹੀਂ ਇਹ ਛੇ ਤਰੀਕ ਦੀ ਤੀ। ਸੋ ਬਾਕੀ ਬਾਈ ਕੈਮਰਾ ਫੜੀ ਖੜਾ ਅੱਜ ਪਰਮ, ਨਹੀਂ ਹੁੰਦੀ ਜਸ਼ਨ। ਚਲੋ ਉਹਦੇ ਨਾਲ ਵੀ ਮਿਲਾਉਂਦਾ ਪਹਿਲਾਂ ਮੈਂ ਤੁਹਾਨੂੰ। ਮਿਲੋ ਜੀ ਪਰਮ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਅੱਜ ਵੀਡੀਓ ਮੈਨ ਬਣ ਗਿਆ।
ਹਾਂਜੀ।
ਕਿਹਨੂੰ ਛੱਡ ਕੇ ਆਉਣਾ ਅੱਜ?
ਬਾਬੇ ਨੂੰ।
ਘਰੇ ਰਹੀ ਤੂੰ। ਹਾਂ, ਜਾਣਾ ਹੈ?
ਨਹੀਂ ਜਾਣਾ ਹੈ।
ਮੈਂ ਕਹਿੰਦਾ ਰਹਿਣ ਦੇ ਯਾਰ।
ਜਾਣਾ ਹੈ।
ਜਾਣਾ ਹੈ? ਲੋ ਭਾਈ, ਪੰਮੂ ਪਾਣੀ ਪਾਉਂਦਾ ਰਿਹਾ ਦੀਦੀ ਦੇ ਪਿੱਛੇ ਦੇ। ਲੈ ਭਾਈ, ਦੀਦੀ ਦੇ ਪਿੱਛੇ ਤੇ ਭਾਈ ਆਪਣੀ ਦੇ ਤੇ ਇਹ ਪਾਣੀ ਪਾਉਂਦਾ ਰਿਹਾ ਬੂਟਿਆਂ ਨੂੰ, ਠੀਕ ਨੀ। ਲੋ ਭਾਈ, ਬੂਟੇ ਨੂੰ ਨਾ ਹੁਣ ਵਾਧੂ ਵਧੀਆ ਵਧੀਆ ਫੁੱਲ ਲੱਗ ਗਏ ਹੁਣ ਲੈ। ਪਰ ਇੱਕ ਹੈ ਵੀ ਇਹ ਬੂਟੇ ਨੂੰ ਚਿੱਟਾ ਫੁੱਲ ਲੱਗਦਾ ਨਹੀਂ, ਬਾਕੀ ਦੇਖਿਆ ਮੈਂ ਇਹਦੇ ਨਾਲ ਤਾਂ ਕਈ ਬੂਟੇ ਜਿਨ੍ਹਾਂ ਨੂੰ ਗੁਲਾਬੀ ਗੁਲਾਬੀ ਜਿਹੀ ਫੁੱਲ ਲੱਗਦੇ ਆ। ਤੇ ਬਾਕੀ ਬਾਈ ਹਰਿਆਈ ਬਿਰਿਆਈ ਬਹੁਤ ਆ। ਆ ਲਓ ਅਮਰੂਦਾਂ ਦੇ ਬੂਟੇ ਵੀ ਬਾਈ ਕਿੱਥੇ ਚਲੇ ਗਏ, ਇਹ ਵੀ ਪੁੱਟ ਕੇ ਜਾਂ ਕਿਸੇ ਨੂੰ ਕਹਿਣਾ ਵੀ ਲਾਉਣੇ ਲਾ ਸਕਦਾ, ਕਿਉਂਕਿ ਸਾਡੀ ਮੋਟਰ ਪਰ ਤਾਂ ਦੋਨਾਂ ਪਰ ਪਹਿਲਾਂ ਤੋਂ ਹੀ ਚਾਰ ਚਾਰ ਪੰਜ ਪੰਜ ਬੂਟੇ ਅਮਰੂਦਾਂ ਦੇ ਲੱਗੇ ਹੋਏ ਆ। ਬਾਕੀ ਚਲੋ ਚੱਲੀ ਜਾਂਦੇ ਆ ਕੰਮ ਧੰਦੇ। ਇੱਧਰ ਵੀ ਬੂਟੇ ਬਾਈ ਜਿਹੜੇ ਆਹ ਰਾਤ ਦੀ ਰਾਣੀ ਦਾ ਦਰਖਤ ਆ, ਇਹ ਬਾਈ ਬਹੁਤ ਵਧੀਆ ਹੈ, ਰਾਤ ਨੂੰ ਬਹੁਤ ਖੁਸ਼ਬੂ ਘਰ ਦੇ ਵਿੱਚ ਪੈਦਾ ਕਰਦਾ। ਬਾਕੀ ਫਲਾਂ ਦਾ ਕੋਈ ਅੰਤ ਨਹੀਂ ਹੈਗਾ। ਆਹ ਦੇਖੋ, ਆਹ ਆਹ ਜਿਹੜੀ ਆਹ ਆ ਰਹੀ ਹੈ ਨਾ, ਆਹ ਇਹ ਬੇਰੀ ਦਾ ਬੂਟਾ ਬਾਈ ਲੱਗਿਆ ਵਾ ਵਿੱਚ। ਇਹ ਨਵੀਂ ਲਰ ਫੁੱਟੀ ਆ ਬੇਰੀ ਨੂੰ, ਇਹ ਜੜ ਤੇ ਮਾ ਦੇਖ ਲਓ ਭੱਜੀ ਜਾਂਦੀ ਹੈ। ਆਹ ਦੇਖ ਲਓ, ਆਹ ਤੁਸੀਂ ਆਪੇ ਦੇਖ ਲੈਣੇ। ਆਹ ਬੇਰੀ ਦੇ ਪੱਤੇ ਆ ਲੱਗੇ ਖੜੀ ਆ ਬੇਰੀ ਵਿੱਚ। ਇਹ ਬਾਪੂ ਨੇ ਬਾਈ ਬੀਜ ਦੱਬਿਆ ਵਾ, ਇਹ ਵੀ ਖੇਤ 'ਚ ਜਾਣੀ ਹੈ। ਠੀਕ ਨੀ? ਹਾਂ ਵੀ ਪੰਮੂ, ਦੀਦੀ ਬਗੈਰ ਜੀ ਨਹੀਂ ਨਾ ਲੱਗਦਾ ਤੇਰਾ? ਹੈਂ, ਲੱਗਦਾ ਏ? ਇਹ ਕਹੀ ਤਾਂ ਜਾਂਦਾ ਬਾਈ ਵੀ ਲੱਗਦਾ ਏ। ਮੰਮੀ ਕਿੱਧਰ ਆ? ਬਾਕੀ ਬਾਈ ਸਾਡੀ ਧੁੱਪ ਦੇਖੋ ਬਾਈ, ਧੁੱਪ ਦੇ ਨਾਲ ਕਿਹੜੇ ਹਿਸਾਬ ਨਾਲ ਚਮਕ ਵੱਜ ਰਹੀ ਹੈ। ਤੇ ਬਾਕੀ ਜਿੱਕਣਾ ਜਿੱਕਣਾ ਆਈ ਜਾਂਦੇ ਬਾਈ ਦੇਖੋ, ਉੱਕਣਾ ਉੱਕਣਾ ਹੀ। ਮੈਂ ਮੋਟਰਸਾਈਕਲ ਲੈ ਕੇ ਆਇਆ, ਇੱਧਰ ਖੜਾਤਾ। ਅਮਨ ਲੈ ਕੇ ਆਇਆ ਤਾਂ ਉਰੇ ਖੜ ਗਿਆ। ਬਾਪੂ ਲੈ ਕੇ ਆਇਆ ਤਾਂ ਸਕੂਟਰੀ ਉਰੇ ਖੜ ਗਈ। ਇੱਕ ਅਮਨ ਲੈ ਕੇ ਗਿਆ ਬਾਈ। ਆਹ ਦੇਖੋ, ਇਹ ਬਾਈ ਵਿੱਕੀ ਬਾਈ ਨਾਲ ਕੰਨੀ ਜਾ ਕੇ ਆਇਆ, ਇਹਨੇ ਲੈ ਕੇ ਆਪਣੀ ਸਾਈਕਲ ਹੀ ਉਰੇ ਲਾਤੀ। ਦੋ ਮੋਟਰਸਾਈਕਲ ਬੋਲਟ ਦੋ ਅੰਦਰ ਖੜੇ ਆ, ਜਿਨ੍ਹਾਂ ਨੂੰ ਅਸੀਂ ਚਲਾਉਂਦੇ ਹੀ ਨਹੀਂ ਕਿਉਂਕਿ ਇਹਨਾਂ ਤੇ ਨਹੀਂ ਵੇਲ। ਬਾਕੀ ਬਾਈ ਬਹੁਤ ਪੰਜ ਦਸ ਦਿਨ ਤੋਂ ਲਗਾਤਾਰ ਟਰੈਕਟਰ ਚੱਲ ਰਿਹਾ ਹੈ। ਬਾਕੀ ਹੁਣ ਬਾਈ ਸੱਤ ਅੱਠ ਕਿੱਲੇ ਰਹਿ ਗਏ ਬੀਜਣ ਤੋਂ ਰਜਵੰਤ ਭੈਣ ਦੇ। ਤਿੰਨ ਚਾਰ ਦਿਨ ਬਾਅਦ ਉਹਨਾਂ ਦੇ ਖੇਤ ਬੱਤ ਆ ਜਾਣੇ, ਫਿਰ ਦੋ ਦਿਹਾੜੀਆਂ ਦਿਨ ਰਾਤ ਕਰਕੇ ਉਹਨਾਂ ਦੀ ਰੋਟਾਵੇਟਰ ਨਾਲ ਵਾਹ ਕੇ, ਕਿਉਂਕਿ ਬੂਟੇ ਲੱਗੇ ਹੋਏ ਆ ਵੀ, ਉਹ ਤੋਂ ਬਾਅਦ ਫਿਰ ਵੀ ਰੋਟਾਵੇਟਰ ਨਾਲੇ ਫੇਰ ਕਣਕ ਬੀਜਣੀ। ਹਾਂ ਬਈ ਚੱਲ ਮੰਮੀ ਨੂੰ ਮਿਲੀ ਉੱਧਰ। ਬਾਈ ਹਰਜੀਤ ਵੀ ਤਿਆਰੀ ਨੂੰ ਲੱਗੀ ਵੀ ਆ। ਬਾਕੀ ਧੁੱਪ ਆ ਦੇਖੋ ਇੱਧਰ ਲੈ ਵੀ ਤਣਾ ਤਮਾਣੀ ਜਿਹਾ ਰੱਖ ਕੇ ਗਈ ਵੀ ਆ, ਕਰਦੀ ਫਿਰਦੀ ਕੁਛ। ਹਾਂ ਬਈ ਲਓ ਬਈ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਪਾਪਾ ਜੀ ਦੀ ਤਿਆਰੀ ਚੱਲ ਰਹੀ ਹੈ ਜੀ।
ਹਾਂ,
ਟਿਕਟ ਕਨਫਰਮ ਹੋ ਗਈ। ਮੈਂ ਭੈਣ ਦਾ ਫੋਨ ਆਇਆ ਦਾ ਜੀ, ਮੈਂ ਕਿਹਾ ਚਲੋ ਵੀ ਕੱਪੜੇ ਪਾ ਕੇ ਰੱਖ ਦੇਵਾਂ ਫਿਰ, ਵੀ ਨਹੀਂ ਤੇ ਉਹ ਜੀ ਚ ਫਿਰ ਨੱਠ ਭੱਜ ਪੈ ਜਾਂਦੀ ਆ।
ਹੂੰ, ਅੱਛਾ ਲੈ ਉਹ ਲੈ ਬਈ, ਉਹ ਗੁੱਡੀਆ ਉਰੀ ਛੱਡ ਗਈ ਤੀ ਉਹ।
ਹਾਂਜੀ ਹਾਂਜੀ, ਇਹ ਖੇਡ ਖਿਡੌਣੇ ਅੱਧੇ ਉਰੀ ਰਹਿ ਗਏ ਤੇ ਜੀ, ਹੁਣ ਦੇਖਦੇ ਆਂ, ਭੇਜਦੇ ਆਂ ਪਾਪੇ ਕੋਲ, ਹੁਣ ਭੇਜੂਗੇ ਜੀ।
ਆਹ ਦੇਖੋ, ਹੈਂ, ਆਹ ਪਰ ਚੁੰਨੀਆਂ ਛੱਡ ਗਏ ਉਰੇ। ਹੈਂ,
ਹਾਂਜੀ, ਭੈਣ ਦੀ ਫੁਲਕਾਰੀ ਹੈ ਆ ਤਾਂ ਮੇਰੀ ਹੋ ਜੀ।
ਆਹ ਤੈਂ ਅੱਛਾ
ਆ ਤਾਂ ਮੈਂ ਤਾਂ ਆਪਣੇ ਰੂਮ ਵੈਸੇ ਹੀ ਰੱਖਣ ਲੱਗੀ। ਮੈਂ ਉਧਰ ਅੱਜ ਦੂਏ ਘਰ ਗਈ ਵੀ ਤੀ ਜੀ, ਆਪਣੇ ਚਿੱਠੀ ਭੇਜੀ ਇਹਨਾਂ ਨੇ ਜੈਸਮੀਨ ਨੇ,
ਅੱਛਾ ਨੇਤਰ ਬਾਈ ਰਹਿੰਦੇ, ਠੀਕ ਆ। ਲੋ ਭਾਈ ਉੱਧਰ ਤੇ ਚਿੱਠੀ ਦੋਰੀ ਆ, ਅਸੀਂ ਚੱਲਦੇ ਤੇ ਬੀਜੀ ਬਸ ਤਿਆਰੀ ਹੈ।
ਮੈਂ ਉੱਥੇ ਤੇ ਆਈ ਹੋ ਗਈ ਜੀ। ਹਾਂ, ਅੱਜ ਸਾਰਾ ਕੁਛ ਆਪਣਾ ਚਾਹ ਪਾਣੀ ਰੋਟੀ ਪਾਣੀ ਉੱਧਰ ਹੀ ਤਾ ਜੀ, ਵੀ ਲੱਗੇ ਤਿੰਨ ਚਾਰ ਘੰਟੇ ਤਕਰੀਬਨ। ਪਤਾ ਤੁਸੀਂ ਆ ਕੇ ਫੋਨ ਕਰ ਲਿਆ ਤਾਂ ਮੁੜ ਹੋ ਗਿਆ, ਨਹੀਂ ਹਜੇ ਵੀ ਨਾ ਹੋਣਾ।
ਮੈਨੂੰ ਫਿਰ ਭੈਣ ਦਾ ਫੋਨ ਆ ਗਿਆ, ਤਾਂ ਕਰਕੇ ਅਸੀਂ ਆਏ ਭੱਜੇ ਮੈਂ ਔਰ ਬਾਪੂ ਨਾਲ ਦੀ ਨਾਲ। ਮਹਾਂ ਦੱਸੀ ਹਰਜੀਤ ਨੂੰ ਵੀ ਤਿਆਰੀ ਕਰ ਲੈ।
ਹਾਂਜੀ,
ਹਾਂ ਬਈ ਲਿੰਬੂ।
ਪਰ ਨਹਾ ਲਿਆ ਜੀ, ਸਿਰ ਬਵਾ ਲਿਆ ਇਹਨੇ, ਪਰ ਜਾਣਾ ਮੰਨਿਆ ਨਹੀਂ ਇਹ।
ਹਾਂ
ਇਹਦੇ ਫਿਰ ਉਰੀ ਆਈ ਪਕੌੜੀਆਂ ਪਕਾੜੀਆਂ ਇਹਨੂੰ।
ਹਾਂ ਓਏ ਹੋਰੀ
ਹਾਂਜੀ, ਇਹ ਕਹਿਣਾ ਮੈਨੂੰ ਅੱਜ ਛੁੱਟੀ ਆ, ਮੈਂ ਖੇਡੂੰਗਾ ਘਰੇ।
ਘਰ ਦਾ ਰਾਖਾ ਤਾਂ ਸਿੱਧੀ ਸੌ ਦੀ ਗੱਲ ਜਦ ਅਸੀਂ ਆਏ ਇਕੱਲਾ ਹੀ ਤਾਂ ਘਰ।
ਹਾਂਜੀ, ਉਹ ਇਹਨੂੰ ਫੋਨ ਪਰ ਗੇਮ ਲਾ ਕੇ ਦੇ ਕੇ ਗਈ ਵੀ ਤਾਂ ਬੈਠਾ ਤਾਂ, ਨਹੀਂ ਤੇ ਸ਼ਰਾਰਤਾਂ ਕਰਦਾ ਫਿਰ ਜੇ ਨਾ ਫੋਨ ਹੁੰਦਾ।
ਲੋ ਭਾਈ ਸਰਦਾਰਨੀ, ਮੈਂ ਹਾਂ ਭਾਈ ਮੈਂ ਗੱਲ ਕਰਨੀ ਭੁੱਲ ਗਿਆ, ਸੌਰੀ, ਤੇਰਾ ਜਨਮ ਦਿਨ ਥਾ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ।
ਹੈਂ
ਤੇ ਵੀ ਜੋ ਇੰਨੇ ਚੱਲਦੇ ਤਾਂ ਤੁਸੀਂ ਟਾਈਮ ਹੀ ਨਹੀਂ ਤਾਂ ਹੈਗਾ, ਦੋ ਦੋ ਵਜੇ ਤੱਕ ਤੁਸੀਂ ਖੇਤ ਪਾਉਂਦੇ ਰਹੇ, ਮੈਂ ਦੇਖਦੀ ਰਹੀ ਫਿਰ, ਤਾਂ ਕਰਕੇ ਮੈਂ ਵੀ ਲਿਆਈ ਨਹੀਂ ਆਪਣੇ ਦਿਲ 'ਚ ਵੀ ਤੁਸੀਂ ਸੈਲੀਬ੍ਰੇਟ ਨਹੀਂ ਕਰਿਆ।
Thank you. ਅਗਲਾ ਵਲੌਗ ਤੇਰਾ ਜਨਮ ਦਿਨ ਦਾ, ਬਾਹਰ ਰੋਟੀ, ਗਿਫਟ ਤੇਰਾ ਬਿੱਗ ਮੇਰੇ ਕੰਨੀ ਤੇ।
ਕੋਈ ਗੱਲ ਨਹੀਂ, ਕੋਈ ਠੀਕ ਹੈ ਜੀ, thank you ਤੁਹਾਡਾ।
ਹੂੰ
thank ਉਹਦਾ ਟਾਈਮ ਹੀ ਨਹੀਂ ਤਾਂ ਜੀ ਹੈਗਾ, ਜਿਸ ਤਰ੍ਹਾਂ ਕਹਿ ਦਿੰਦੇ ਸਿਰ ਖੁਰਚਣ ਦੀ ਵੇਲ ਨਹੀਂ, ਉਹ ਕੰਮ ਹੋ ਗਿਆ ਤਾਂ ਜੀ।
ਗੱਲ ਹਾਂ ਤੇ ਖੇਤ ਸੁੱਕਦੇ ਤੇ ਲਗਾਤਾਰ ਵਿੱਚ ਜਸਵੀਰ ਬਾਈ ਦੇ।
ਹਾਂਜੀ ਹਾਂਜੀ, ਫਿਰ ਮੈਂ ਕਰਾਂ ਦੀ ਵੀ ਬੀਜਣੀ ਸੀ ਵਿੱਚ ਆਪਣੀ ਤਾਂ ਚਲੋ ਹੋ ਗਈ ਸੀ ਪਹਿਲਾਂ, ਤਾਂ ਕਰਕੇ ਫਿਰ।
ਹੂੰ ਉਦੋਂ ਦੋ ਦਿਹਾੜੀਆਂ ਉੱਧਰ ਲੱਗ ਗਈਆਂ ਲਗਾਤਾਰ। ਹਾਂ ਬਈ, ਹਾਂ
ਹਾਂਜੀ, ਤਕਰੀਬਨ ਹਫ਼ਤੇ ਦੇ ਹੀ ਚੱਲਦੇ ਤੇ ਦੋ ਦੋ ਤਾਂ ਜ਼ਿਆਦਾ ਲਗਾ ਟੀਮਾਂ ਲੱਗੀਆਂ ਵੀ ਹਫ਼ਤੇ ਦਾ ਵਿਹਲੇ ਨਹੀਂ ਤਾਂ ਹੈਗਾ ਤੁਹਾਡੇ ਕੋਲ ਹਫ਼ਤਾ ਪਹਿਲਾਂ।
ਲੈ ਭਾਈ, ਆਹ ਮੁੰਡਾ ਨਵੀਂ ਡੋਲੀ ਲਈ ਫਿਰਦਾ ਸਰਦਾਰਨੀ।
ਇਹ ਡੋਲੀ ਜੀ ਅਮਨ ਵੱਲੋਂ ਗਿਫਟ ਆਈ ਮੈਨੂੰ ਜਨਮ ਦਿਨ ਤੇ।
ਕਾਹਦੀ? ਅੱਛਾ,
ਇਹਦੇ ਵਿੱਚ ਇਹਦੀ ਕਹਾਣੀ ਵੀ ਸੁਣ ਲਓ।
ਹੂੰ
ਹੁਣ ਅੱਗੇ ਜਸ਼ਨ ਗਈ ਵੀ ਆ ਦੁੱਧ ਲੈਣ ਨੂੰ, ਉਹ ਤਾਂ ਹੁਣ ਆਰਾਮ ਨਾਲ ਲਿਆਉਂਦੀ ਤੀ ਵੀਰ ਉੱਥੇ ਤੇ ਉਹ ਆ ਕੇ ਵੀ ਡੋਲਦੀ ਨਹੀਂ ਤੀ, ਸੋਝੀ ਵਾਲੀ ਤੀ। ਹੁਣ ਉਹੀ ਡਿਊਟੀ ਲੱਗ ਗਈ ਪਰਮਵੀਰ ਦੀ, ਇਹ ਕਰਦਾ ਥੋੜੀ ਸ਼ਰਾਰਤ, ਕੋਈ ਸਾਈਕਲ ਲੈ ਕੇ ਚਲੇ ਗਿਆ ਉਦਣ ਇਹ, ਤੇ ਰਸਤੇ 'ਚ ਦੁੱਧ ਡੋਲ ਆਇਆ ਇਹ ਢਾਈ ਤਿੰਨ ਕਿੱਲੋ ਦੁੱਧ।
ਪਰਸੋਂ ਚੌਥੇ।
ਪਰਸੋਂ ਚੌਥੇ ਦੀ ਗੱਲ ਆ, ਹਾਂਜੀ। ਇਹ ਡਰਦੇ ਮਾਰੇ ਫਿਰ ਰੋਣ ਲੱਗ ਗਿਆ ਘਰ ਆ ਕੇ। ਜਾਣੀ ਪਹਿਲਾਂ ਤਾਂ ਗੇਟ ਤਾਂ ਠੀਕ ਠਾਕ ਵੜੇ ਤੇ ਮੇਰੇ ਮੇਰੇ ਕੋਲ ਜਿਹਨ ਪਹੁੰਚਿਆ ਫਿਰ ਰੋਣ ਲੱਗ ਗਿਆ। ਮੈਂ ਵੀ ਡਰ ਗਈ, ਪਤਾ ਨੀ ਕਿਆ ਹੋ ਗਿਆ। ਮੈਂ ਫਿਰ ਮੈਂ ਪੁੱਛਿਆ ਵੀ ਕਿਆ ਗੱਲ ਹੋ ਗਈ, ਕਹਿੰਦਾ ਵੀ ਮੰਮੀ ਦੁੱਧ ਡੁੱਲ ਗਿਆ ਮੈਂ ਤੇ ਸਾਰਾ ਹੀ। ਮੈਂ ਕਿਹਾ ਚੱਲ ਕੋਈ ਨਾ, ਵੀ ਡੁੱਲ ਕੇ ਹੋਰ ਲਿਆਉਂਗੇ ਵੀ ਆਪਾਂ, ਵੀ ਡੈਰੀ ਤਾਂ ਨੇੜੇ ਹੀ ਆ, ਵੀ ਚੱਲ ਲੈ ਹੋ ਜਾਊਗਾ।
ਹੂੰ
ਤੇ ਪਿੱਛੋਂ ਉਹਦੀ ਪਾਪਾ ਜੀ ਵੀ ਆ ਗਏ ਖੇਤਾਂ ਤੇ ਘੁੰਮਦੇ ਘੁਮਾਉਂਦੇ, ਉਹਨਾਂ ਦਾ ਦੁੱਧ ਡਿੱਗ ਗਿਆ ਤੇ ਡੁੱਲਿਆ ਵਾ, ਉਹ ਹੱਸਣ ਲੱਗ ਗਏ, ਕਹਿੰਦੇ ਦੁੱਧ ਲਿਆਏ ਅੱਜ। ਮੈਂ ਕਿਹਾ ਵੀ ਨਹੀਂ, ਵੀ ਅੱਜ ਤਾਂ ਵੀ ਡੁੱਲ ਗਏ ਆ ਨਾ।
ਹੂੰ
ਤੇ ਪਾ- ਪਾਪਾ ਜੀ ਕਹਿੰਦੇ ਫਿਰ ਮੈਂ ਸਮਝ ਗਿਆ ਤਾਂ ਵੀ ਪੰਮੂਆ ਕਰਕੇ ਗਿਆ ਇਹ ਸਾਰਾ।
ਅੱਛਾ।
ਉਹ ਕਹਿੰਦੇ ਚਲ ਕੋਈ ਨਾ ਵੀ ਹੋਰ ਲਿਆਏ ਵੀ ਤੂੰ ਝਿੜਕੀ ਨਾ। ਮੈਂ ਵੀ ਝਿੜਕਿਆ ਤਾਂ ਹੈ ਤੇ ਵੀ ਡਰ ਕੇ ਰੋਣ ਲੱਗ ਗਿਆ ਇਹ, ਹੋ ਜਾਂਦਾ ਬੱਚੇ ਨੂੰ ਵੀ ਸਾਰੇ ਦੁੱਧ ਡੁੱਲ ਗਿਆ।
ਹੂੰ ਹੂੰ
ਤਾਂ ਕਰਕੇ ਫਿਰ ਮੈਂ ਉਹੀ ਗੱਲ ਕੱਲ ਅਮਨ ਨੂੰ ਦੱਸਤੀ ਵੀ ਪਰਮਕਾਰਾ ਕਰਿਆ ਹੈ ਵੀ ਇਹਦੇ ਨਾਲ ਜਾਏ ਕਰ ਦੁੱਧ ਲਿਆਉਣ, ਵੀ ਡੋਲਿਆ ਆਇਆ ਇਹ।
ਹੂੰ
ਉਹ ਕਹਿੰਦਾ ਮੈਂ ਡੋਲੀ ਉਦੋਂ ਵੀ ਲਿਆ ਕੇ ਦਿੰਦਾ ਛੋਟੇ ਮੂੰਹ ਵਾਲੀ, ਵੀ ਉਹ ਡੋਲਾ ਹੈ ਵੀ ਉਹ ਤਾਂ ਵੀ ਢੱਕਣ ਲੱਗਦਾ ਵੀ ਉਹਦਾ ਔਖਾ ਹੈ, ਜੇ ਢਿੱਲਾ ਲਾਉਂਦੇ ਫਿਰ ਖੁੱਲ, ਜੇ ਟਾਈਟ ਲਾ ਦੀ ਫਿਰ ਖੁੱਲਦਾ ਨਹੀਂ, ਜੇ ਢਿੱਲਾ ਜਿਹਾ ਲਾ ਦੀ ਫਿਰ ਵੀ ਛੇਤੀ ਦੇ ਕੇ ਖੁੱਲ ਜਾਂਦਾ ਹਿੱਲ ਕੇ।
ਹਾਂ ਹੂੰ
ਕੁਛ ਉਹ ਉਹ 'ਚ ਦੁੱਧ ਪੂਰਾ ਪੂਰਾ ਜਿਹਾ ਪੈਂਦਾ ਤਾਂ ਤਾਂ ਕਰਕੇ ਵੈਸੇ ਲਏ ਤਾਂ ਇਹ ਵੀ ਛੋਟੀ ਆ ਵੀ ਚੇਂਜ ਹੋਣੀ ਆ, ਪਰ ਲਿਆਤੀ ਆ। ਮੈਂ ਆਸਦੀ ਸੀ ਵੀ ਮੇਰਾ ਜਨਮ ਦਿਨ ਅੱਜ ਵੀ ਗਿਫਟ ਗੁਫਟ ਕੋਈ, ਕਹਿੰਦਾ ਡੋਲੀ ਲਿਆਤੀ ਤੂੰ।
ਅੱਛਾ, ਹਾਂ ਮੰਮਾ ਕਿੱਕਣਾ ਡੱਲਿਆ?
ਤਾਂ ਕਰਕੇ ਸਪੈਸ਼ਲ ਗਿਫਟ ਆ ਜੀ ਇਹ, ਰਸੋਈ ਦਾ ਸਮਾਨ ਵਰਤੋਂ ਦਾ ਆਉਣੇ ਵਾਲਾ।
ਹਾਂ ਅੱਛਾ, ਲੈ ਭਾਈ ਇੱਧਰ ਗਿਫਟ ਦੇਖ ਲਓ। ਠੀਕ ਆ। ਮੰਮਾ ਕਿੱਕਣਾ ਡੁੱਲ ਗਿਆ ਤਾਂ?
ਦੱਸ ਦੇ ਕਿ ਕਿੰਨਾ ਡੁੱਲ ਗਿਆ ਤਾਂ ਮੈਂ ਕਿਹੜਾ ਕੋਈ ਕਹਿਣਾ।
ਉੱਥੇ ਪੌਦਾ ਤੇ ਗਿਆ ਗਿਆ।
ਕਿਆ ਹੋ ਗਿਆ ਤਾਂ ਦੱਬ ਕੇ ਦੱਸ।
ਪੌਦਾ ਤੇ ਗਿਆ ਗਿਆ ਤਾਂ।
ਮੋਟਰਸਾਈਕਲ ਆ ਗਿਆ।
ਅੱਛਾ, ਮੋਟਰਸਾਈਕਲ ਅੱਗੇ ਆ ਗਿਆ ਹੈ, ਬਾ ਡੋਲਾ ਛੱਡਤਾ ਹੈ।
ਹਾਂਜੀ।
ਬੇਕ ਮੈਂ ਲੱਗੇ ਹੋਤੇ ਹੁੰਦੇ।
ਬ੍ਰੇਕ ਮਾਰਨ ਲੱਗਿਆ, ਦੁੱਧ ਦੁੱਧ ਢੇਰੀ ਹੋ ਗਿਆ।
ਚੱਲ ਕੋਈ ਨਹੀਂ।
ਚਲੋ ਹੋ ਜਾਂਦੀਆਂ ਵੀ ਗਲਤੀਆਂ, ਆਪਾਂ ਬਥੇਰੇ ਡੋਲੇ ਸੰਭਰੇ ਕਰਦੇ ਤੇ ਵੀ ਕਿਹੜੇ ਜਾਣ ਕੇ ਡੋਲੇ।
ਹੂੰ।
ਹੁਣ ਦੋ ਤਿੰਨ ਦਿਨ ਦਾ ਜਣੀ ਐ ਲੈ ਕੇ ਆਉਂਦਾ ਜਣੀ, ਫਿਰ ਗੱਪ ਜੀ ਮਾਰ ਦਿੰਦਾ ਰੋਜ਼, ਮੰਮੀ ਅੱਜ ਫੇਰ ਦੁੱਧ ਡੁੱਲ ਗਿਆ। ਮੈਂ ਕੋਈ ਆ ਫੇਰ ਲਿਆਉਂਗੇ, ਉਦਣ ਦਾ ਛਿੜ ਗਿਆ।
ਆ ਜਾ ਨਾ, ਹੁਣ ਤੇਰੀ ਤਿਆਰੀ ਪੂਰੀ ਹੈ?
ਹਾਂਜੀ, ਬਸ ਲੱਗੀ ਵੀ ਪਾਉਣ ਮੈਂ। ਇੱਕ ਬੈਗ ਭੈਣ ਦੇ ਕੱਪੜਿਆਂ ਦਾ ਹੀ ਆ।
ਹੂੰ।
ਬਸ ਇੱਕ ਪਾਪਾ ਜੀ ਦੇ ਹੋ ਜਾਣੇ, ਵਿੱਚ ਦੋ ਖੇ- ਖੇਡ ਖਿਡੌਣੇ ਹੋ ਜਾਣੇ ਤੇ ਬਾਕੀ ਲਸਣ ਭੇਜਣਾ ਭੈਣ ਨੂੰ ਥੋੜਾ ਜਿਹਾ, ਤੇਲ ਤੇਲ ਤੂਲ ਵੀ ਬਹੁਤ ਮੈਂ ਬਾਹਰ ਲੱਗੀ ਵਿੱਚ ਪਾਉਣ ਜੀ।
ਹੂੰ।
ਆ ਗੁੱਡੇ ਖਿਡੌਣੇ ਜਾਣੇ ਆ ਬਾਕੀ।
ਆਈ ਗੁੱਡੇ ਨੂੰ ਵੀ ਭੇਜ ਦੇ ਪਰੇ।
ਇਹ ਮੰਨਦਾ ਹੀ ਨਹੀਂ ਹੈਗਾ।
ਹਾਂ।
ਚਲ ਮੈਂ ਵੀਡੀਓ ਕਾਲ ਕਰ ਲੈਂਦਾ ਦੀਦੀ ਨੂੰ ਵੀ ਦੀਦੀ ਕਿਆ ਕਰਦੀ ਆ, ਕਦ ਆਉਂਗੀ, ਬਸ ਪੁੱਛ ਕੇ ਹਾਲ ਚਾਲ।
ਹੂੰ।
ਕਹਿੰਦਾ ਮੈਂ ਤਾਂ ਮੌਜਾਂ ਹੋਈਆਂ ਹੋਈਆਂ, ਦੀਦੀ ਨੇ ਕੁੱਟਦੀ ਰਹਿੰਦੀ ਆ ਮੈਨੂੰ।
ਚੱਲ ਕੋਈ ਨਹੀਂ ਬਾਈ, ਇਹ ਬੰਦਾ ਸਕੂਲ ਵੀ ਡੇਲੀ ਜਾਂਦਾ।
ਜਿਹੜੀ ਵੀ ਚੀਜ਼ ਖਾਂਦਾ ਹੈ ਹੋਈ ਤੇ ਫੋਨ ਕਰਕੇ ਉਹਨੂੰ ਦੱਸ ਦਿੰਦਾ ਉੱਥੇ ਵੀ ਖਿੱਚੂਗੀ ਉਹ।
ਚਲ ਕੋਈ ਨਹੀਂ, ਠੀਕ ਨੀ। ਚਲੋ ਭਾਈ, ਚੱਲੀ ਜਾਂਦੇ ਆ ਕੰਮ। ਸਰਦਾਰਨੀ ਸਾਡੀ ਲੱਗੀ ਵੀ ਮਾਰੋ ਮਾਰ ਆਪਣੇ ਆਪਣੇ ਕੰਮ ਹੈ। ਪੰਮੂ ਯਾਰ, ਗਰਮੀ ਹੋਈ ਵੀ ਹਰਜੀਤ ਬਹੁਤ, ਪਤਾ ਨਹੀਂ ਕਾਹਤੇ, ਠੰਡ ਦੇ ਦਿਨ ਹੈ।
ਦੁਪਹਿਰ ਨੂੰ ਤਾਂ ਹੋ ਹੀ ਜਾਂਦੀ ਹੈ, ਦੁਪਹਿਰ ਨੂੰ ਤਾਂ ਹੋ ਹੀ ਜਾਂਦੀ ਹੈ।
ਹੈਂ?
ਆ ਬੋਤਲ ਫੜ ਲਈ।
ਕਿਤੇ ਹੱਟੇ ਨਾ ਖੋਲ ਲਈ ਤੂੰ।
ਮੈਂ ਖੁੱਲਾ ਕੰਮ ਹੈ ਜੀ, ਖੁੱਲਾ ਕੰਮ ਹੈ ਜੀ, ਘਰ ਦੀ ਕਹਾਣੀ ਕਢਾਈ ਦੀ ਤੇ
ਹੈਂ?
ਮੰਮਾ ਪਾਓ।
ਹੂੰ।
ਵੀ ਭੈਣ ਕਹਿੰਦੇ ਮਿਲਦਾ ਜਾਂਦਾ ਸ਼ਹਿਰਾਂ ਵੀ, ਤੁਹਾਨੂੰ ਪਤਾ ਫਿਰ ਵੀ ਮਿਲਾਵਟ ਵਾਲਾ ਹੁੰਦਾ ਵੀ, ਤਾਂ ਕਰਕੇ ਮੈਂ ਕਿਹਾ ਚੱਲ ਵੀ ਘਰ ਦਾ ਭੇਜ ਦਈਏ।
ਲੈ ਦਵਾ ਤੇ ਸ਼ਾਬਾਸ਼।
ਨਾ ਸ਼ਾਬਾਸ਼ੀ ਤਾਂ ਕੋਈ ਗੱਲ ਨਹੀਂ,
ਇੰਨਾ ਤੂੰ ਕਰਦੀ। ਹੈਂ?
ਮੰਮਾ ਪਾਓ।
ਘਰ ਦੀਆਂ ਧੀਆਂ ਐ ਜੀ, ਘਰ ਦੀਆਂ ਧੀਆਂ ਐ ਜੀ ਉਹ ਵੀ।
ਹੈਂ? ਹੂੰ।
ਵੀ ਹਰੇਕ ਦਾ ਪੂਰਾ ਹੱਕ ਆ ਵੀ ਮੰਗ ਸਕ- ਮੰਗ ਵੀ ਸਕਦੀ ਆ, ਕੁਝ ਮੰਗਣ ਦੀ ਤਾਂ ਲੋੜ ਨਹੀਂ ਪੈਂਦੀ, ਵੀ ਇਸ ਤਰ੍ਹਾਂ ਹੀ ਦੇ ਦਿੰਦੇ ਆਪਾਂ।
ਤਾਂ ਹੀ ਬੋਤਲਾਂ ਰੱਖੀ ਬੈਠੀ।
ਤੇ ਆ ਹਾਂਜੀ, ਆਹ ਲਸਣ ਦੇਣਾ ਹੈ ਜੀ।
ਲਸਣ। ਲੋ ਭਾਈ, ਆਹ ਲਸਣ ਦੋ ਤਰ੍ਹਾਂ ਦਾ ਲਈ ਬੈਠ ਆ ਵੀ। ਠੀਕ ਹੈ, ਚੱਲ ਵਧੀਆ ਹੈ, ਮੋਟਾ ਲਸਣ ਹੈ।
ਹਾਂਜੀ।
ਲੈ।
ਇਹ ਜੇ ਕੋਈ ਐਮਰਜੈਂਸੀ ਹੋਵੇ ਫਿਰ ਛਿੱਲ ਹੁੰਦਾ ਹੀ ਨਹੀਂ, ਨੀਚੇ ਵਾਲਾ ਤਾਂ ਫਿਰ ਆਹੀ ਆ ਵੀ ਇਸ ਤਰ੍ਹਾਂ ਟਾਈਮ ਪਾਸ ਨਹੀਂ ਹੋ ਰਿਹਾ, ਫਿਰ ਲਸਣ ਲੈ ਕੇ ਬਹਿ ਜਾਓ, ਲਸਣ ਵੀ ਲੈ ਲਓ।
ਮੈਂ ਹੁਣ ਤਾਂ ਸਿਆਲ ਸਾਲ ਇਹੀ ਕਰਨਾ, ਸਾਨੂੰ ਪਤਾ ਹੈ।
ਹਾਂਜੀ।
ਹੋਰ ਤਾਂ ਕੰਮ ਕੋਈ ਨਹੀਂ। ਮੁੰਡਾ ਤੇਰਾ ਫੜ ਕੇ ਖੜ ਗਿਆ, ਬੋਤਲ ਭਰ ਦੇ, ਚੱਕ ਡਿੱਗੀ। ਅੱਛਾ, ਉਹ ਪਾਲੀ ਦਾ। ਹਾਂ, ਲੋ ਭਾਈ, ਘਰ ਦਾ ਬਾਈ ਸਰੋਂ ਦਾ ਤੇਲ ਕੱਲੇ ਆਇਆ ਨਿਕਾਲ ਕੇ ਆਪਾਂ।
ਹਾਂਜੀ, ਫਿਰ ਮੈਂ ਡੋਲੀਆਂ ਛੇੜੀਆਂ ਵੀ ਨਹੀਂ ਸੀ, ਮੈਂ ਨਿੱਤਰ ਜੂਗਾ, ਨਹੀਂ ਜੇ ਛੇੜ ਦਿੰਦੇ ਫਿਰ ਨਿੱਤਰਦਾ ਨਹੀਂ ਤੇਲ।
ਹੂੰ।
ਬਸ ਜਿੱਥੇ ਤੁਸੀਂ ਰੱਖ ਕੇ ਉੱਥੇ ਹੀ ਪਈਆਂ ਤੀਆਂ।
ਦੇਖ ਲਈ ਹੁਣ ਤੇਰਾ, ਦੇਖ ਲਈ। ਚੱਲ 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 ਚੱਲ, ਬਸ ਹੁਣ ਚੱਲ ਪਾ ਦੇ ਹੋਰ ਤਾਂ ਕਾਨੂੰ ਹੁਣ ਉਹ ਕਰਨਾ ਡੁੱਲਣ ਤੇ। ਉਹ ਨਹੀਂ, ਉਹ ਪਿੱਛੇ ਕਰ ਦੇ ਤੇ। ਚੱਕੋ ਭਾਈ, ਦੂਈ ਬੋਤਲ ਕਰਨੀ ਜਿਹੜੀ ਭਰਨੀ। ਹੁਣ ਮਾੜਾ ਜਿਹਾ ਉਹਨੂੰ ਨਿੱਤਰ ਲੈਣ ਦੇ।
ਅੱਛਾ, ਮੈਂ ਫੜ ਕੇ ਰੱਖ ਪਰਮ।
ਲੈ ਬਾਈ, ਦੇਖੋ ਘਰ ਦੇ ਤੇਲ ਦੀ ਛੱਡੀ।
ਬਸ ਇਹਦੇ ਵਿੱਚ ਤੁੱਕੇ ਚੁੰਮੇ।
ਲੈ ਬਾਈ, ਹੈਂ ਸਰਦਾਰਨੀ, ਹੱਥ 'ਚ ਤੇਰੇ 'ਚ ਬਰਕਤ ਹੈ।
ਵਾਹਿਗੁਰੂ ਜੀ ਦੀ ਕਿਰਪਾ ਹੈ, ਵਾਹਿਗੁਰੂ ਜੀ ਦੀ ਕਿਰਪਾ ਹੈ ਵੀ ਸਮਾਨ ਘਟਦਾ ਨਹੀਂ ਹੈਗਾ, ਵੀ ਵੱਧਦਾ ਹੀ ਆ।
ਹਾਂ। ਹਾਂ, ਅੱਛਾ, ਚਲ ਠੀਕ ਆ। ਲੋ ਬਾਈ, ਤੇਲ ਵਾਧੂ, ਸੋਲਾਂ ਲੀਟਰ ਤੇਲ ਨਿਕਲਿਆ ਕੱਲ ਸਾਡੀ ਮੇਰੀ ਕਹਾਣੀ ਚੋਂ।
ਤੇਲ
ਆਹ ਵੀ ਬਾਈ ਡਿੱਗੀ ਭਰੀ ਪਈ ਹੈ ਤੇਲ ਦੀ। ਆਹ ਵੀ ਦੇਖ ਲਓ, ਡਿੱਗੀ ਭਰੀ ਪਈ ਹੈ।
ਉਹ ਟੱਕਣ ਦੇ।
ਦੇਖ ਲੈ, ਜੇ ਆਪਾਂ ਆਪਾਂ ਵੀ ਹੱਥ ਨਹੀਂ ਘੁੱਟਦੇ ਤਾਂ ਵਾਹਿਗੁਰੂ ਵੀ ਬਹੁਤ ਦਿੰਦਾ। ਤੇਲ ਨਿਕਲਿਆ ਵੀ ਬਹੁਤ ਆ ਸਰੋਂ ਚੋਂ।
ਹਾਂਜੀ,
ਹੈਂ, ਠੀਕ ਨੀ?
ਕੁਛ ਤੁਸੀਂ ਜ਼ਿਆਦਾ ਸਰੋਂ ਵੀ ਥੋੜੀ ਜ਼ਿਆਦਾ ਹੀ ਲੈ ਗਏ ਤੇ ਮੈਨੂੰ ਲੱਗਦਾ।
ਚਾਲੀ ਕਿੱਲੋ ਸਰੋਂ ਦੀ। ਹੁਣ ਮਾੜਾ ਜਿਹਾ ਉਹ ਹੈਂ
ਫਿਰ ਹੁਣ ਆਹੀ ਚੱਲਣਾ ਹੈ ਤੜਕਿਆਂ ਤੁੜਕਿਆਂ ਨੂੰ, ਕੀ ਤਾਂ ਲਿਆਉਂਦੇ ਹੀ ਨਹੀਂ ਹੈਗੇ ਆਪਾਂ ਤਾਂ ਰਿਫਾਈਂਡ ਵਰਤਦੇ, ਦੂਸਰਾ ਡਾਲਡਾ ਘੀ ਬਸ ਆਹ ਤੇਲ ਚੱਲਦਾ ਹੈ ਜੀ।
ਪੁੱਤ ਰੱਖ ਦੇ ਚ ਹੀ ਪਾਉਣਾ ਹੈ। ਹਾਂ, ਹੈਂ, ਆਪਣਾ ਤਾਂ ਚੱਲਦਾ ਹੀ। ਮੈਂ ਕਹਿੰਦਾ ਬਾਈ ਅਸੀਂ
ਜੇ ਰੋਟੀ ਚੋਪੜਨ ਨੂੰ ਫਿਰ ਦੇਸੀ ਹੋ ਜਾਂਦਾ, ਨਹੀਂ ਮਲਾਈ ਨਾਲ ਚੋਪੜ ਲੈਂਦੇ ਆ।
ਬਾਈ ਸਾਡੇ ਘਰ ਦਾ ਹੀ ਤੇਲ ਦਾ ਤੜਕਾ ਲੱਗਦਾ ਜ਼ਿਆਦਾ। ਜਿੰਨਾ ਵੀ ਅਸੀਂ ਵਰਤਦੇ ਆ, ਆਪਣੀ ਘਰ ਦੀ ਸਰੋਂ ਰੱਖੀ ਵੀ ਹੈ, ਉਹਦਾ ਹੀ ਤੇਲ ਚੱਲਦਾ ਹੈ। ਲੋ ਭਾਈ, ਬਾਪੂ ਵੀ ਚੱਲਿਆ।
ਹਾਂਜੀ, ਤਾਂ ਹੀ ਦਿਲ ਕਾ ਵਾਂਗ ਆਉਣ ਲੱਗਿਆ ਪਿਆ ਹੈ।
ਦਸ ਦਿਨ ਤੱਕ, ਦਸ ਦਿਨ ਤੱਕ ਸਾਰਿਆਂ ਨੇ ਆ ਜਾਣਾ ਹੈਂ।
ਉਹੀ ਹਾਂਜੀ, ਕਹਿ ਦਿੰਦੇ ਵੀ ਜੀਆਂ ਨਾਲੇ ਰੌਣਕ ਆ ਜੀ ਘਰ 'ਚ। ਚਲੋ ਫਿਰ ਵੀ ਸਿਆਣੇ ਤੇ ਵੀ ਘਰ 'ਚ ਵੀ ਮੰਮੀ ਦੀ ਜਗ੍ਹਾ ਵੀ ਚਲੋ ਪਾਪੇ ਵੀ ਡਬਲ ਡਿਊਟੀ ਨਿਭਾਉਂਦੇ ਤੇ ਉਹਦੇ ਕਰਕੇ ਹੁਣ ਥੋੜਾ ਜਿਹਾ ਔਖਾ ਲੱਗਣਾ
ਚੱਲ ਦਸ ਦਿਨ ਚੱਲਿਆ, ਕਿਹੜੇ ਜ਼ਿਆਦਾ ਚੱਲਿਆ।
ਨਾ। ਫਿਰ ਵੀ ਮੈਂ ਤਾਂ ਦੋ ਘੰਟੇ ਨਾਲ ਜੀ ਗਈ ਤਾਂ ਐਂ ਹੋ ਜਾਂਦਾ ਪਾਪਾ ਜੀ, ਮੈਂ ਤਾਂ ਸਕੂਟਰੀ ਨੂੰ ਦੇਖਦੀ ਰਹਿੰਦੀ ਹੁਣ, ਜਦ ਸਕੂਟਰੀ ਖੜੀ ਆ ਤਾਂ ਪਾਪਾ ਜੀ ਘਰ ਆ, ਜੇ ਨਹੀਂ ਹੈਗੀ ਤਾਂ ਗਏ ਵੇ ਆ।
ਅੱਛਾ, ਚੱਲ ਫਿਰ ਤਾਂ ਠੀਕ ਆ।
ਹਾਂਜੀ, ਕੁਛ ਭੈਣ ਕਰਕੇ ਨਹੀਂ ਇਹ ਜ਼ਮਾਨਾ ਲੱਗ ਰਿਹਾ ਤਾਂ ਕੋਈ ਜਸ਼ਨ ਵੀ ਚਲੇਗੀ ਵੀ ਘਰ ਕਹਿੰਦਾ ਨਹੀਂ ਜਿਸ ਤਰ੍ਹਾਂ ਵੀ ਖਾਣ ਨੂੰ ਆਉਂਦਾ।
ਹੂੰ, ਚੱਲ ਕੋਈ ਨਹੀਂ।
ਚਲੋ ਅੱਜ ਤਾਂ ਵੀ ਪਰਮ ਹੈਗਾ ਇਹ ਘਰ, ਨਹੀਂ ਪਰਮ ਵੀ ਸਾਢੇ ਤਿੰਨ ਆਉਂਦਾ ਜੀ ਸਕੂਲ ਤੇ।
ਦਸ ਦਿਨ ਬਾਅਦ ਅਸੀਂ ਅੱਜ ਇਸ ਟਾਈਮ ਆਏ ਘਰ।
ਹਾਂਜੀ
ਸੁਬਾਹ ਪੰਜ ਵਜੇ ਤੇ ਨਿਕਲ ਕੇ ਰਾਤ ਨੂੰ ਦਸ ਵਜੇ ਖੇਤ 'ਚ ਰੋਟੀ ਜਾਂਦੀ ਸੀ।
ਹਾਂ ਹਾਂ, ਉਹੀ ਆ ਨਾ ਵੀ ਖੇਤ 'ਚ ਜਾਂਦੀ ਸੀ ਰੋਟੀ। ਹਾਂਜੀ, ਪਾਣੀ ਪੂਣੀ ਪਰਮ ਢੋਆ ਢੋਆਈ ਪਰ ਲੱਗਿਆ ਹੀ ਰਹਿੰਦਾ ਤਾਂ ਬੋਤਲ ਇੱਕ ਲੈ ਜਾਂਦਾ ਤਾਂ ਇੱਕ ਖਾਲੀ ਦੇ ਜਾਂਦਾ ਤਾਂ ਭਰੀ ਵੀ ਲੈ ਜਾਂਦਾ ਤਾਂ।
ਠੀਕ ਨੀ, ਪਰ ਕੰਮ ਵੀ ਚਲੋ ਕੋਈ ਨਹੀਂ। ਉਹ ਕੱਪੜੇ ਗਿਰ ਗਏ ਤੇਰੇ,
ਚੱਕਦੀ ਹਾਂ।
ਜਾਈ ਮਾੜਾ ਜਿਹਾ ਇਹਨਾਂ ਨੂੰ ਆ ਫੜ ਦੇ ਵੀ ਬੋਤਲ ਹੈ
ਬਾਰਾਂ ਦਿਨ ਸਾਜਰੇ ਕੰਮ ਨਿਬੜ ਗਿਆ ਤਾ ਜੀ ਅੱਜ ਫਿਰ ਉਧਰ ਨੂੰ ਜਾਣ ਕਰਕੇ।
ਨਾ। ਠੀਕ ਆ। ਲੋ ਭਾਈ, ਉੱਧਰ ਵੀ ਬਾਈ ਗੁੜੀਆ ਰਾਣੀ ਦੀ ਨੇਤਰ ਬਾਈ ਰਾ ਕਹਿੰਦੀ ਚਿੱਠੀ ਤੋਰ ਹੋਈ ਆ, ਉੱਧਰ ਗਈ ਵੀ ਤੀ ਇਹ। ਲੈ ਵੀ ਗਰਮੀਆਂ ਦੇ ਫੁੱਲ ਸ਼ੁਰੂ। ਠੀਕ ਨੀ? ਆ ਲਓ, ਲਓ ਵੀ ਚੱਲੀ ਜਾਂਦੇ ਆ ਕੰਮ। ਚਲੋ ਮਹਾਰਾਜ ਦੀ ਕਿਰਪਾ ਦੇ ਨਾਲ। ਅੱਜ ਫੇਰ ਬਾਈ ਚੰਡੀਗੜ੍ਹ ਤੇ ਉੱਦਣ ਦੀ ਭੈਣ ਨਾਲ ਛੱਡ ਕੇ ਆ ਕੇ ਗੱਡੀ ਉਰੀ ਖੜੀ ਆ। ਵੀ ਪੰਮੂ, ਇਹ ਪੰਮੂ ਕਹਿੰਦਾ ਮੈਂ ਜਾਣਾ ਹੈ।
ਪੰਮੂ ਰਾਤ ਨੂੰ ਅੜਿਆ ਵਾਜੀ ਜਾਣ ਨੂੰ, ਕਹਿੰਦਾ ਮੰਮੀ ਮੈਂ ਸੌਂ ਲਵਾਂ। ਮੈਂ ਕਿਹਾ ਵੀ ਤੈਨੂੰ ਨੀਂਦ ਆਉਣੀ ਫਿਰ ਗੱਡੀ ਚੱਲੇ ਤੇ ਵੀ ਤੂੰ ਮੰਮਾ ਕੋਲੇ ਰਹਿ ਜੀ।
ਹਾਂ, ਅੱਛਾ,
ਬਾਕੀ ਇਹ ਕਹਿੰਦਾ ਨਹੀਂ ਵੀ ਅੱਜ ਮੈਂ ਤੂੰ ਸੌਂ ਜੀ, ਮੈਂ ਘੱਟ ਵਾਸਤੇ ਫੋਨ ਦੇਖੂੰਗਾ, ਸੌਣਾ ਨਹੀਂ ਹੈਗਾ ਪਰ ਰਾਤ ਨੂੰ ਵੀ।
ਹਾਂ, ਅੱਛਾ, ਹਾਂ, ਆਇਆ ਵੀ ਆਇਆ ਪੰਮੂ ਮੇਰੇ ਕੋਲ।
ਮੈਂ ਕਿਹਾ ਚਲੋ ਫਿਰ ਠਾਲ ਲੂੰਗੇ।
ਲਓ ਬਾਈ, ਪੰਮੂ ਨੂੰ ਹੁਣ ਮੈਂ ਪੁੱਛਦਾ, ਪੰਮੂ ਮੇਰੇ ਕੋਲ ਘਰੇ ਲੈ ਜਾ ਵੀ ਚਾਚੇ ਨੂੰ ਛੱਡਿਆ ਆਉਣੀ। ਹੂੰ, ਕਿਆ ਉਦਣ ਬਾਈ ਬੂਆ ਨੂੰ ਛੱਡ ਕੇ ਆਇਆ ਇਹ ਤੇ
ਹਾਂਜੀ, ਮੈਨੂੰ ਲੱਗਦਾ ਪਾਰਟੀ ਦਾ ਹੀ ਦੇਖਦਾ ਫਿਰ।
ਉਦਣ ਇਹ ਰਾਹ 'ਚ ਬਨਾਨਾ
ਕਿਆ ਪਾਰਟੀ ਹੋਈ ਤੀ?
ਦੁਕਾਨਾਂ ਬੰਦ ਹੋਣੀਆਂ।
ਰਾਤ ਨੂੰ ਦੁਕਾਨਾਂ ਬੰਦ ਹੋਣੀਆਂ, ਦੇਖ ਲੈ ਚੱਲ ਪਿਆ ਦਿਮਾਗ।
ਆ ਤੇਰੇ ਦੁਕਾਨਾਂ ਬੰਦ ਹੋ ਗਈਆਂ। ਹੁਣ ਨਿਆਣਾ ਨਹੀਂ ਰਿਹਾ ਇਹ, ਹੁਣ ਤਾਂ ਇਹ ਬੜਾ ਹੋ ਗਿਆ, ਠੀਕ ਨੀ?
ਹਾਂਜੀ, ਹੁਣ ਤਾਂ ਇਹ ਗੱਲ ਪੁੱਛਦਾ ਤੁਸੀਂ ਨਾ ਦਿਖੇ ਜਦੇ ਪੁੱਛਦਾ ਕਿ ਆ ਕੰਮ ਗਏ ਵੇ ਆ, ਕਾਹਤੇ ਗਏ ਵੇ ਆ, ਕਦ ਆਉਂਗੇ, ਕਿੰਨੇ ਟਾਈਮ ਤੇ ਆਉਂਗੇ।
ਹੂੰ
ਜੇ ਟਾਲ ਮਟੋਲਾ ਕਰ ਦੇਵਾਂ ਫਿਰ ਤੁਹਾਨੂੰ ਫੋਨ ਕਰ ਲੈਂਦੇ ਜਦੇ।
ਚੱਲ ਉਹ ਕਰਨਾ ਮੇਰਾ, ਮੇਰੀ ਗੱਲ ਤੁਹਾਨੂੰ ਬੋਤਲਾਂ ਦੇ ਢੱਕਣ ਟਾਈਟ ਲੱਗਣੇ ਆ,
ਹਾਂਜੀ, ਉੱਪਰ ਥੋੜਾ ਜਿਹਾ ਕਾਗਜ਼ ਜਿਹਾ ਰੱਖ ਕੇ ਫਿਰ ਲਾਉਂਗੇ।
ਪੂਰੇ ਟਾਈਟ ਲੱਗਣੇ ਆ। ਉਹ ਲਿਫਾਫੇ ਡਬਲ ਕਰ ਲਾ ਸਮਾਏ,
ਲਿਫਾਫਿਆਂ ਦੇ ਵੀ ਡਬਲ ਹੋਣੇ ਜੀ, ਗੱਠਾਂ ਗੁੱਠਾਂ ਬੰਨ ਕੇ ਐਨ ਭੇਜ ਹੋਣਾ ਚੰਗੀ ਤਰ੍ਹਾਂ।
ਪੁੱਛ ਲੈ ਫੋਨ ਕਰਕੇ ਹੋਰ ਲੈਣਾ ਕਿ ਜ਼ਿਆਦਾ ਪੰਜ ਪੰਜ ਕਿੱਲੋ ਭੇਜ ਦਿੰਦੇ ਆ। ਘਰ ਦਾ
ਨਾ ਪੁੱਛਿਆ ਤਾਂ ਜੀ, ਭੈਣ ਕਹਿੰਦੀ ਬਸ ਵੀ ਇੰਨੀ ਖਪਤ ਤਾਂ ਹੈ ਨਹੀਂ।
ਘਰ ਦਾ ਹੀ ਹੈ ਕਿ ਕਿਹੜੇ ਮੁੱਲ ਲੈਣੀਆਂ ਚੀਜ਼ਾਂ।
ਵੀ ਰੋਟੀ ਪਾਣੀ ਦੀ ਵੀ ਦੋ ਦਿਨ ਤਾਂ ਬਾਹਰੇ ਖਾਂਦੇ ਹਫ਼ਤੇ 'ਚ, ਉਹ ਘੁੰਮਣ ਘਾਮਣ ਜਾਂਦੇ ਆ।
ਚਲੋ ਬਾਕੀ ਬਾਈ ਸਾਡੇ ਮਿਹਰ ਹੈ ਬਾਬੇ ਦੀ, ਜ਼ਿਮੀਂਦਾਰਾਂ ਦਾ ਘਰ ਹੈ, ਪਤਾ ਨਹੀਂ ਕਿਆ ਗੱਲ ਹੈ ਵੀ ਘਰ ਦੀਆਂ ਚੀਜ਼ਾਂ ਬਹੁਤ ਹੁੰਦੀਆਂ, ਤਾਂ ਸਾਨੂੰ ਕੋਈ ਚੀਜ਼ ਦੇਣ ਲੱਗੇ ਮਹਿਸੂਸ ਨਹੀਂ ਹੁੰਦਾ।
ਹਾਂਜੀ ਹਾਂਜੀ, ਪਿੰਡਾਂ ਵਿੱਚ ਤਾਂ ਚੱਲ ਜਾਂਦਾ, ਸ਼ਹਿਰਾਂ 'ਚ ਔਖਾ ਹੋ ਜਾਂਦਾ ਜੀ।
ਠੀਕ ਹੈ ਨਾ? ਹੋ ਜਾਂਦਾ ਵੀ ਮੁੱਲ ਦੀ ਚੀਜ਼ ਹੁੰਦੀ ਹੈ ਦੇਣੀ ਵੀ ਤਾਂ ਔਖਾ ਹੈ ਵੀ ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਘਰ ਦੀ ਖੇਤੀਬਾੜੀ 'ਚੋਂ ਇਹੀ ਜਿਹੀਆਂ ਚੀਜ਼ਾਂ ਹੋ ਜਾਂਦੀਆਂ।
ਸ਼ਹਿਰਾਂ ਵਿੱਚ ਹਰੇਕ ਚੀਜ਼ ਲੈਣੀ ਪੈਂਦੀ ਆ। ਹਾਂਜੀ, ਹੁਣ ਮੱਕੀ ਘਰ ਦੀ ਲੈ ਕੇ ਪਿਹਾ ਲੈਣੀ ਆਪਾਂ ਨੇ ਤਾਂ, ਕਣਕ ਘਰ ਦੀ ਆ, ਚੌਲ ਘਰ ਦੇ, ਤੇਲ ਘਰ ਦੇ, ਆਹੀ ਚੀਜ਼ਾਂ ਖਰਚਾ ਖਿੱਚਦੀਆਂ ਜ਼ਿਆਦਾ।
ਇਹ ਗੱਲ ਆ। ਚਲੋ ਬਾਕੀ ਬਾਈ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਬਾਪੂ ਜੀ ਨੂੰ ਸ਼ਾਮ ਨੂੰ ਛੱਡਣ ਜਾਣਾ। ਦੇਖੋ ਇਹਨਾਂ ਬੀਜੀ ਚੱਲਦਾ, ਬਾਪੂ ਵੀ ਨਹੀਂ ਘਰ ਹੈਗਾ, ਮੇਰੇ ਕੋਲ ਵੀ ਪੰਜ ਦਸ ਮਿੰਟ ਦਾ ਦੁਬਾਰਾ ਕੰਮ ਹੈ ਵੀ ਸਾਨੂੰ ਦੋ ਕੁ ਰਿਸ਼ਤੇਦਾਰੀਆਂ 'ਚ ਵੀ ਪ੍ਰੋਗਰਾਮ ਤੇ ਅੱਜ ਅੱਜ ਦੇ ਅਸੀਂ ਉੱਧਰ ਵੀ ਲਗਾਤਾਰ ਜਾਣਾ ਤਾਂ, ਸੋ ਇਸ ਕਰਕੇ ਪਾਪਾ ਜੀ ਉੱਧਰ ਗਏ ਵੇ ਆ। ਬਾਕੀ ਅਮਨ ਗਿਆ ਵਾ ਜੀ ਸ਼੍ਰੀ ਫਤਿਹਗੜ੍ਹ ਸਾਹਿਬ, ਉਹਨਾਂ ਨੂੰ ਵੀ ਕੋਈ ਸਬਸਕ੍ਰਾਈਬਰ ਆਪਣਾ ਮੈਨੂੰ ਲੱਗਦੀ ਵੀ ਫੋਨ ਕਰਦਾ, ਉਹਨਾਂ ਦੇ ਪ੍ਰੋਗਰਾਮ ਆ, ਉਹ ਹਰ ਜਗ੍ਹਾ ਉੱਥੇ ਗਏ ਵੇ ਆ। ਜਿੱਥੇ ਤੱਕ ਮੈਨੂੰ ਸ਼ੱਕ ਹੈ ਵੀ ਉਹ ਗੱਲ ਕਰਦੇ ਤੇ ਮੈਂ ਪੁੱਛਿਆ ਨਹੀਂ ਹੈਗਾ। ਬਾਕੀ ਚਲੋ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਲਓ ਬਾਈ ਪਾਪਾ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉੱਧਰ ਤਿਆਰੀ ਚੱਲ ਰਹੀ ਹੈ ਪੂਰੀ।
ਹਾਂਜੀ, ਮੈਂ ਤਿਆਰੀ ਜਾਣ ਦੀ ਹੁਣ ਹੁਣ ਤਾਂ ਤਿਆਰੀ ਕਰਨ ਲੱਗੇ ਹੋਏ ਬਸ।
ਹੂੰ ਤਿਆਰੀ ਹੈ। ਹੂੰ ਲੱਗੀ ਵੀ ਜੱਦੀ ਉਹ ਕੱਪੜੇ ਕੁੱਪੜੇ ਪਾਉਣ।
ਅੱਛਾ, ਚੱਲ ਠੀਕ ਹੈ।
ਇੱਕ ਸੂਟ ਹੋਰ ਪਤਲਾ ਜਿਹਾ ਧੋਤਾ ਉਹਨੇ ਕੱਢ ਕੇ,
ਮੈਂ ਮੈਂ ਕਹਿੰਦਾ ਆਹ ਧੋ ਲੈਂਦਾ, ਆਹ ਦੇ ਜੂਗਾ ਦੋ।
ਆ ਵੀ ਇੱਕ ਉਹ ਵੀ ਧੋਤਾ ਉਹਨੇ ਕੱਢ ਕੇ ਅੱਧੀਆਂ ਬਾਹਾਂ ਦਾ।
ਇੰਨੇ ਇੰਨੇ ਤਿੰਨ ਸੂਟ ਬਹੁਤ ਨੇ।
ਹੂੰ ਚੱਲ ਤੂੰ ਖੋਲ ਦੋ, ਉਹ ਕੱਢ ਕੇ ਲਿਆਈ ਅਲਮਾਰੀ ਚੋਂ।
ਆਹੋ, ਚਲੋ ਤੂੰ ਪਹਿਲੇ ਕੱਢਿਆ ਹੋਇਆ ਤਾਂ ਮੈਂ ਨਹੀਂ ਧੋਤਾ ਹੋਣਾ, ਠੀਕ ਹੈ।
ਹੂੰ ਆ ਵੀ ਠੀਕ ਆ, ਆ ਵੀ ਪਤਲਾ ਸੂਟ।
ਆਹ ਠੀਕ ਹੈ।
ਚਲੋ ਕਰ ਲਓ ਫਿਰ,
ਉਹ ਕਾਲੀ ਜਿਹੀ ਕੋਟੀ ਹੈ, ਉਹ ਪਾ ਕੇ ਜਾਣੀ।
ਉਹ ਵੀ ਮਿਲ ਜਾਣੀ, ਦੇਖ ਲੈਂਦੇ ਕਿੱਥੇ ਅੰਦਰ। ਚਲੋ ਬਾਕੀ ਬਾਈ ਸਾਰੇ ਲੱਗੇ ਹੋਏ ਆਪਣੇ ਆਪਣੇ ਕੰਮ।